ਓ ਬੱਲੇ ਓ ਜੱਗਿਆ, ਆਇਆ ਹੋ ਜਾ ਇੱਕ ਇੱਕ ਬਾਜੀ। ਓ ਕਹਿ ਲਿਆ, ਆਇਆ, ਜੱਗਾ ਵੀ ਆ ਗਿਆ।
ਬਾਜੀ ਤਾਂ ਮੈਂ ਮਾਰ ਆਇਆ ਮਿੱਟੀ ਦੀ ਪਰਖ ਕਰਾ ਕੇ। ਹੁਣ ਦੇਖੋ ਜੱਟ ਦੀ ਫਸਲ ਦਾ ਝਾੜ।
ਪਰਖ ਨੂੰ ਇਹ ਕਿਹੜਾ ਜਨਾਨੀ ਆ ਜੱਗਿਆ?
ਮਜ਼ਾਕ ਨਹੀਂ ਕਹਿ ਲਿਆ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਈ। ਜੇ ਅਸੀਂ ਇਹਦੀ ਸਮੇਂ ਤੇ ਪਰਖ ਕਰਾ ਲੈਂਦੇ ਨਾ, ਤਾਂ ਵਰਦਾਨ ਮਿਲਦਾ, ਨਹੀਂ ਸਰਾਪ।
ਉਹ ਸਰਾਪ? ਉਹ ਕਿਵੇਂ?
ਜੇ ਅਸੀਂ ਖਾਦਾਂ ਦੀ ਵਰਤੋਂ ਜ਼ਿਆਦਾ ਕਰਾਂਗੇ ਤਾਂ।
ਪਰ ਜੱਗਿਆ, ਸਾਨੂੰ ਪਤਾ ਕਿਵੇਂ ਲੱਗੂਗਾ ਵੀ ਖਾਦ ਕਿੰਨੀ ਮਾਤਰਾ 'ਚ ਪਾਉਣੀ ਆ?
ਇਹ ਤਾਂ ਨਾ ਸਾਨੂੰ ਮਿੱਟੀ ਦੀ ਪਰਖ ਕਰਾਉਣ ਤੋਂ ਬਾਅਦ ਹੀ ਪਤਾ ਲੱਗਦਾ ਕਿ ਕਿਸਾਨਾਂ ਨੂੰ ਲੋੜ ਅਨੁਸਾਰ ਕਿੰਨੇ ਕੁਦਰਤੀ ਤੱਤਾਂ ਨੂੰ ਉਪਲਬਧ ਕਰਵਾਉਣਾ ਵਾ, ਜਿਹਦੇ ਲਾਗਤ ਘੱਟ ਤੇ ਪੈਦਾਵਾਰ ਜ਼ਿਆਦਾ ਹੋਵੇ ਤੇ ਮਿੱਟੀ ਦਾ ਸੰਤੁਲਨ ਵੀ ਬਣਿਆ ਰਵੇ।
ਪਰ ਜੱਗਿਆ, ਤੇ ਖਰਚਾ ਕਿੰਨਾ ਕੁ ਆਊਗਾ?
ਸਰਕਾਰ ਨੇ ਕਿਸਾਨਾਂ ਦੀ ਭਲਾਈ ਲਈ ਨਾ ਬਲਾਕ ਪੱਧਰ ਤੇ ਪ੍ਰਯੋਗਸ਼ਾਲਾਵਾਂ ਖੋਲ੍ਹੀਆਂ ਹੋਈਆਂ ਨੇ ਮਿੱਟੀ ਦੀ ਪਰਖ ਕਰਾਉਣ ਲਈ। ਇਹਨਾਂ ਪ੍ਰਯੋਗਸ਼ਾਲਾਵਾਂ ਵਿੱਚ ਵਿਗਿਆਨੀ ਮਿੱਟੀ ਦੀ ਪਰਖ ਕਰਨ ਤੋਂ ਬਾਅਦ ਇੱਕ ਸੂਚੀ ਤਿਆਰ ਕਰ ਲੈਂਦੇ ਨੇ ਇਹਨਾਂ ਵਿੱਚ ਮੌਜੂਦ ਗੁਣਾਂ ਅਤੇ ਕਮੀਆਂ ਦੀ, ਤੇ ਨਾਲ ਹੀ ਮਿੱਟੀ ਦੇ ਨਾਲ ਹੀ ਸੰਬੰਧਿਤ ਜਾਣਕਾਰੀ ਤੇ ਸਲਾਹ ਵੀ ਸ਼ਾਮਲ ਹੁੰਦੀ ਆ।
ਆਹ ਤਾਂ ਜੱਗਿਆ ਤੈਂ ਜਾਣਕਾਰੀ ਬੜੀ ਵਧੀਆ ਦਿੱਤੀ ਆ, ਤੇਰਾ ਧੰਨਵਾਦ ਆ।
ਉਹ ਧੰਨਵਾਦ ਮੇਰਾ ਨਹੀਂ, ਜੇ ਧੰਨਵਾਦ ਹੀ ਕਰਨਾ ਹੀ ਆ ਨਾ, ਤਾਂ CIPT ਦੀ ਟੀਮ ਦਾ ਕਰ ਲਓ, ਜਿਹੜੇ ਪਿੰਡ-ਪਿੰਡ, ਕਸਬੇ-ਕਸਬੇ, ਸ਼ਹਿਰ-ਸ਼ਹਿਰ ਵਿੱਚ ਜਾ ਕੇ ਇਹੋ ਜਿਹੀ ਜਾਣਕਾਰੀ ਦੇ ਕੇ ਕਿਸਾਨਾਂ ਨੂੰ ਜਾਗਰਿਤ ਕਰਦੇ ਨੇ। ਖੇਤੀਬਾੜੀ ਦੀ ਵਧੇਰੇ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੀ ਐਪ ਡਾਊਨਲੋਡ ਕਰੋ, ਡਿਜੀਟਲ ਫਾਰਮਰ ਨੈਟਵਰਕ।